ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ, ਆਹ ਹੈਗੀ ਸਾਡੇ ਗਿਆਨੇ ਪਿੰਡ ਦੇ ਵਿਚਾਲੇ ਢਾਬ, ਜਿਹਦੇ ਵਿੱਚ ਪਸ਼ੂ ਪੰਛੀ, ਨਿੱਕੇ ਮੋਟੇ ਜਾਨਵਰ ਪਾਣੀ ਪੀਂਦੇ ਆ ਬਾਈ ਤੇ ਰਹਿੰਦੇ ਵੀ ਹੈ। ਤੇ ਬਾਈ ਜੀ, ਤੁਸੀਂ ਨਾ ਇੱਦਾਂ ਦੱਸਣਾ ਵੀ ਕਮੈਂਟ ਕਰਕੇ ਵੀ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਕਿੱਡੀਆਂ ਕਿੱਡੀਆਂ ਢਾਬਾਂ ਬਾਈ। ਆਹ ਤਾਂ ਸਾਡੇ ਗਿਆਨੇ ਪਿੰਡ ਦੇ ਵਿਚਾਲੇ ਬਾਹਲੀ ਵੱਡੀ ਢਾਬ ਹੈ ਬਾਈ, ਤੁਹਾਨੂੰ ਦੱਸ ਹੀ ਨਹੀਂ ਸਕਦਾ ਬਾਈ, ਘੱਟੋ ਘੱਟ ਪਤਾ ਨਹੀਂ ਕਿੰਨੇ ਕੁ ਕਿੱਲਿਆਂ 'ਚ ਹੋਊਗੀ। ਤੇ ਇਹਦੇ ਚਾਰ ਚੁਫੇਰੇ ਬਾਈ ਦੇਖੋ ਬੋਹੜ, ਪਿੱਪਲ, ਉਹ ਸਾਈਡ ਵੀ ਤੁਹਾਨੂੰ ਮੈਂ ਇੱਕ ਮਿੰਟ ਕੈਮਰਾ ਮਾਰ ਕੇ ਦਿਖਾਉਣਾ ਬਾਈ, ਪ੍ਰਗਟ ਬਾਈ ਦੇ ਘਰ ਕੋਲੇ ਲੱਗਿਆ ਬੋਹੜ ਪਿੱਪਲ ਆਹ ਸੇ। ਤੇ ਆ ਗਿਆ ਬਾਬੇ ਸਦਾ ਰਾਮ ਜੀ ਦਾ ਡੇਰਾ। ਤੇ ਇੱਧਰ ਵੀ ਬਾਈ ਜੀ ਆਹ ਦੇਖੋ ਕਿੰਨੀ ਤਕੜੀ ਲੋਕੇਸ਼ਨ ਹੈ ਬਾਈ। ਉਹ ਆ ਗਿਆ ਪੁਰਾਣਾ ਖੂਹ ਤੇ ਆਹ ਨਵੇਂ ਨਵੇਂ ਪੱਤੇ ਕੱਢੀ ਜਾਂਦਾ ਬਾਈ। ਤੇ ਇੱਕ ਚੀਜ਼ ਮੈਂ ਬਾਈ ਤੁਹਾਨੂੰ ਹੋਰ ਦਿਖਾਉਣਾ ਹੈ, ਸਾਡੇ ਗਿਆਨੇ ਪਿੰਡੇ ਦੀ ਸਾਂਭ ਕੇ ਰੱਖੀ ਹੋਈ ਚੀਜ਼ ਬਾਈ, ਆਹ ਸੇ ਪੁਰਾਣਾ ਖੂਹ ਬਾਈ, ਠੀਕ ਹੈ। ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਸੰਭਾਲ ਕੇ ਚੀਜ਼ਾਂ ਰੱਖੀਆਂ ਬਾਈ ਪੁਰਾਣੀਆਂ। ਬਾਹਲੀ ਵੱਡੀ ਢਾਬ ਹੈ ਬਾਈ, ਬਹੁਤ ਵੱਡੀ ਢਾਬ ਹੈ ਬਾਈ। ਤੇ ਲੋਕੇਸ਼ਨ ਦੇਖੋ ਬਾਈ ਜੀ ਕਿੱਡੀ ਕਾਇਮ ਹੈ, ਬਹੁਤ ਕਾਇਮ ਲੋਕੇਸ਼ਨ ਹੈ ਬਾਈ। ਇੱਕ ਖੂਹ ਆਹ ਸੀ ਸਾਡਾ ਪੁਰਾਣਾ ਵਿਰਸਾ ਸੰਭਾਲ ਕੇ ਰੱਖਿਆ ਹੋਇਆ ਬਾਈ। ਬਾਹਲੇ ਨਜ਼ਾਰੇ ਵਾਲੀ ਢਾਬ ਬਾਈ। ਤੇ ਲੀਲਾ ਲੀਲਾ ਪਾਣੀ ਹੈ ਬਾਈ, ਨਵਾਂ ਪਾਇਆ ਹੋਇਆ, ਬਾਹਲਾ ਸੋਹਣਾ ਪਾਣੀ ਹੈ। ਤੇ ਉਹ ਫਿਰਦੀ ਬਾਈ, ਤੁਹਾਨੂੰ ਮੈਂ ਦਿਖਾਵਾਂ ਮਰਗਾਈ, ਮਰਗਾਈ, ਮਰਗਾਈ ਇੱਥੇ ਹੀ ਫਿਰਦੀ ਹੈ, ਇਹ ਇੱਥੇ ਹੀ ਫਿਰਦੀ ਸੀ, ਕਿੱਧਰ ਗਈ? ਉਹ ਚੁੰਬੀ ਮਾਰ ਗਈ ਬਾਈ ਯਾਰ, ਚੁੰਬੀ ਮਾਰ ਗਈ ਉਹ ਬਾਈ, ਚੁੰਬੀ ਮਾਰ ਜਾਂਦੀ ਹੈ, ਚੁੰਬੀ ਮਾਰ ਜਾਂਦੀ ਹੈ ਬਾਈ। ਉਹ ਫਿਰਦੀ, ਆ ਫਿਰਦੀ ਬਾਈ, ਆ ਫਿਰਦੀ, ਆ ਫਿਰਦੀ, ਇਹ ਆ ਫਿਰਦੀ, ਆ ਫਿਰਦੀ ਬਾਈ ਮਰਗਾਈ, ਇਹ ਆ ਆ ਗਈ। ਲੀਲਾ ਲੀਲਾ ਪਾਣੀ ਬਾਈ ਸਾਡੇ ਗਿਆਨੇ ਵਾਲੀ ਢਾਬ 'ਚ। ਤੇ ਦੱਸਿਓ ਬਾਈ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਕਿੱਡੀ ਕੁ ਢਾਬ ਹੈ। ਤੇ ਸਾਡੇ ਤਾਂ ਬੜੀ ਵੱਡੀ ਢਾਬ ਹੈ ਬਾਈ ਇਹ, ਉਹ ਹੋਊਗਾ ਘੱਟੋ ਘੱਟ ਦੋ ਤਿੰਨ ਸੌ ਕਿੱਲੇ ਦਾ ਪਾਣੀ। ਤੇ ਆਹ ਦੇਖੋ ਬਾਈ ਜਾਨਵਰ ਸੁੱਤੇ ਪਏ ਵਿਚਾਰੀ, ਆਹ ਕੁੱਤਾ ਸੁੱਤਾ ਪਿਆ ਵਿਚਾਰਾ, ਹੈਂ ਕੁੱਤੀ ਹੈ ਵਿਚਾਰੀ, ਠੰਡੀ ਠੰਡੀ ਹਵਾ ਲੈ ਰਹੀ ਹੈ, ਮੌਜ ਨਾਲ ਸੁੱਤੀ ਪਈ ਹੈ। ਹੂੰ ਤੇ ਲੀਲਾ ਲੀਲਾ ਪਾਣੀ ਹੈ ਬਾਈ। ਤੇ ਲੋਕੇਸ਼ਨ ਦੇਖੋ ਕਿੱਡੀ ਵਧੀਆ ਹੈ ਨਾ। ਵਾਹਿਗੁਰੂ ਦੀ ਕਿਰਪਾ ਨਾਲ ਸਾਡੇ ਬਾਈ ਗਿਆਨੇ ਪਿੰਡ ਦੀ ਢਾਬ ਤੇ ਬਹੁਤ ਜਾਨਵਰ ਪੰਛੀ ਤੇ ਹੋਰ ਬਾਈ ਪਾਣੀ ਪੀਂਦੇ ਆ। ਤੇ ਵਧੀਆ ਚਾਰ ਦੀਵਾਰੀ ਕੀਤੀ ਹੋਈ ਹੈ ਬਾਈ, ਕਿਸੇ ਚੀਜ਼ ਦੀ ਪ੍ਰੋਬਲਮ ਨਹੀਂ ਬਾਈ, ਪੂਰੀ ਓਕੇ ਆ ਬਾਈ, ਜਮਾਂ ਨਜ਼ਾਰੇ ਬਣੇ ਆ। ਤੇ ਕਮੈਂਟ ਕਰਕੇ ਦੱਸਿਓ ਬਾਈ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਕਿੱਡੀ ਕਿੱਡੀਆਂ ਢਾਬਾਂ, ਠੀਕ ਹੈ। ਸਾਡੇ ਤਾਂ ਬਹੁਤ ਵੱਡੀ ਢਾਬ ਹੈ ਬਾਈ ਗਿਆਨੇ ਪਿੰਡ ਦੇ ਵਿੱਚ, ਹੈ ਵੀ ਪਿੰਡ ਦੇ ਵਿਚਾਲੇ ਆ ਬਾਈ। ਧੰਨਵਾਦ ਬਾਈ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।